ਸ਼ਲੋਕ ਮਹੱਲਾ ਤੀਜਾ। ਸੂਹੈ ਵੇਸ ਕਾਮਣ ਕੁਲਖਣੀ, ਜੋ ਪ੍ਰਭ ਛੋਡ ਪਰ ਪੁਰਖ ਧਰੇ ਪਿਆਰ। ਉਸ ਸੀਲ ਨਾ ਸੰਜਮ ਸਦਾ ਝੂਠ ਬੋਲੇ, ਮਨਮੁਖ ਕਰਮ ਖੁਆਰ। ਜਿਸ ਪੂਰਬ ਹੋਵੈ ਲਿਖਿਆ, ਤਿਸ ਸਤਿਗੁਰ ਮਿਲੈ ਪਤਾਰ। ਸੂਹਾ ਵੇਸ ਸਭ ਉਤਾਰ ਧਰੇ, ਗਲ ਪਹਿਰੈ ਖਿਮਾ ਸ਼ਿੰਗਾਰ। ਪੇਈਐ ਸਹੁਰੈ ਬਹੁ ਸ਼ੋਭਾ ਪਾਏ, ਤਿਸ ਪੂਜ ਕਰੇ ਸਭ ਸੈਸਾਰ। ਓਰ ਲਾਈ ਕਿਸੈ ਦੀ ਨਾ ਰਲੈ, ਜਿਸ ਰਾਵੇ ਸਿਰਜਨਹਾਰ। ਨਾਨਕ ਗੁਰਮੁਖ ਸਦਾ ਸੁਹਾਗਣੀ, ਜਿਸ ਅਵਿਨਾਸ਼ੀ ਪੁਰਖ ਪਤਾਰ। ਮਹੱਲਾ ਪਹਿਲਾ। ਸੂਹਾ ਰੰਗ ਸੁਪਨੈ ਨਿਸੀ, ਬਿਨ ਤਾਗੇ ਗਲ ਹਾਰ। ਸੱਚਾ ਰੰਗ ਮਜੀਠ ਕਾ, ਗੁਰਮੁਖ ਬ੍ਰਹਮ ਵਿਚਾਰ। ਨਾਨਕ ਪ੍ਰੇਮ ਮਹਾਰਸੀ, ਸਭ ਬੁਰਿਆਈਆਂ ਛਾਰ। ਪੌੜੀ। ਇਸ ਜਗ ਇਹ ਜਗ ਆਪ ਉਪਾਇਓਨ ਕਰ ਚੋਜ ਵਿਡਾਨ।
ਪੰਚ ਧਾਤ ਵਿੱਚ ਪਾਈਅਨ ਮੋਹ ਝੂਠ ਗੁਮਾਨ। ਆਵੈ ਜਾਏ ਪਵਾਈਐ ਮਨਮੁਖ ਅਗਿਆਨ। ਇਕਨਾ ਆਪ ਬੁਝਾਇਓਨ ਗੁਰਮੁਖ ਹਰ ਗਿਆਨ। ਭਗਤ ਖਜ਼ਾਨਾ ਬਖਸ਼ਿਓਨ ਹਰ ਨਾਮ ਨਿਧਾਨ। ਭਗਤ ਖਜ਼ਾਨਾ ਬਖਸ਼ਿਓਨ ਹਰ ਨਾਮ ਨਿਧਾਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਸੂਹੀ ਦੇ ਅੰਦਰ ਤੀਸਰੇ ਗੁਰਦੇਵ ਧੰਨ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਵਾਰ ਅਤੇ ਉਸ ਵਾਰ ਦੀ ਚੌਥੀ ਪੌੜੀ। ਇਸ ਪੌੜੀ ਦੇ ਨਾਲ ਦੋ ਸ਼ਲੋਕ ਹਨ। ਪਹਿਲਾ ਸ਼ਲੋਕ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਹੈ। ਦੂਜਾ ਸ਼ਲੋਕ ਧੰਨ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੈ। ਪੌੜੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਉਚਾਰਨ ਕੀਤੀ ਹੋਈ ਹੈ। ਸ਼ਲੋਕ ਮਹੱਲਾ ਤੀਜਾ। ਸੂਹੈ ਵੇਸ ਕਾਮਣ ਕੁਲਖਣੀ, ਜੇ ਪ੍ਰਭ ਛੋਡ ਪਰ ਪੁਰਖ ਧਰੇ ਪਿਆਰ। ਇਸ ਪਾਵਨ ਪਵਿੱਤਰ ਹੁਕਮ ਦੀ ਪ੍ਰਾਰੰਭਤਾ ਤੀਸਰੇ ਸਤਿਗੁਰੂ ਜੀ ਦੇ ਉਚਾਰਨ ਕੀਤੇ ਹੋਏ ਸ਼ਲੋਕ ਤੋਂ ਹੁੰਦੀ ਹੈ। ਗੁਰੂ ਅਮਰਦਾਸ ਜੀ ਇਸ ਪਾਵਨ ਪਵਿੱਤਰ ਸ਼ਲੋਕ ਦੀ ਪ੍ਰਾਰੰਭਤਾ ਵਿੱਚ ਇਹ ਕਿਰਪਾ ਕਰਕੇ ਸਾਨੂੰ ਉਪਦੇਸ਼ ਰੂਪ ਵਿੱਚ ਬਚਨ ਬਖਸ਼ਿਸ਼ ਕਰਦੇ ਹਨ।
ਕਿ ਇੱਕ ਉਹ ਜੀਵ ਇਸਤਰੀ ਹੈ ਜਿਹੜੀ ਆਪਣੇ ਪਤੀ ਪਰਮਾਤਮਾ ਦੇ ਪਿਆਰ ਨੂੰ ਤਿਆਗ ਕੇ ਪਰ ਪੁਰਖ ਦੇ ਦੂਜੇ ਭਾਵ ਵਿੱਚ ਉਹ ਖਚਤ ਹੋ ਗਈ, ਤੇ ਜਿਸ ਨੇ ਆਪਣੇ ਪਰਿਪੂਰਨ ਪਰਮਾਤਮਾ ਦੇ ਪਿਆਰ ਨੂੰ ਤਿਆਗ ਕੇ ਦੂਜੇ ਭਾਵ ਵਿੱਚ ਆਪਣੇ ਆਪ ਨੂੰ ਗਲਤਾਨ ਕਰ ਲਿਆ। ਉਹ ਜਿੰਨੇ ਮਰਜ਼ੀ ਚਮਕ ਦਮਕ ਵਾਲੇ ਕੱਪੜੇ ਪਾਵੇ, ਉਸ ਦਾ ਰੰਗ ਸੂਹਾ ਹੈ। ਸੂਹੇ ਦਾ ਅਰਥ ਹੈ ਸ਼ੋਖ ਰੰਗ। ਉਹ ਜਿਹੜਾ ਕਸੁੰਭੜੇ ਦਾ ਰੰਗ ਹੈ, ਜੇ ਤੈਨੂੰ ਅਤ ਸੁੰਦਰ ਲੱਗਦਾ ਹੈ, ਪਰ ਉਸ ਕੱਚੇ ਰੰਗ ਦੇ ਉਤਰਦਿਆਂ ਕੋਈ ਦੇਰੀ ਨਹੀਂ ਲੱਗਦੀ। ਗੁਰੂ ਅਮਰਦਾਸ ਜੀ ਕਹਿ ਰਹੇ ਹਨ ਕਿ ਮਨਮੁਖ ਬਿਰਤੀ ਵਾਲਾ ਇਨਸਾਨ ਪਰਮਾਤਮਾ ਨੂੰ ਛੱਡ ਕੇ ਇਸ ਚਮਕ ਦਮਕ ਵਿੱਚ ਖਚਤ ਹੋ ਗਿਆ ਤੇ ਪਰ ਪੁਰਖੇ ਭਾਵ ਪਰਮਾਤਮਾ ਤੋਂ ਬਿਨਾਂ ਉਸ ਨੇ ਦੂਜੇ ਭਾਵ ਵਿੱਚ ਆਪਣੇ ਆਪ ਨੂੰ ਖਚਤ ਕਰ ਲਿਆ। ਉਸ ਦਾ ਲਿਬਾਸ ਮੈਲਾ ਹੈ, ਉਹ ਕੁਲੱਖਣੇ ਜੀਵਨ ਵਾਲੀ ਇਸਤਰੀ ਹੈ। ਸਤਿਗੁਰੂ ਜੀ ਨੇ ਕਿਤੇ ਤਾਂ ਪਰਮਾਤਮਾ ਦੀ ਬੰਦਗੀ ਕਰਨ ਵਾਲੇ ਲਈ ਜੁੜੀ ਹੋਈ ਪਵਿੱਤਰ ਭਿੱਜੀ ਹੋਈ ਆਤਮਾ ਲਈ ਸ਼ਬਦ ਵਰਤੇ ਸਤ, ਤੇ ਜਿਹੜੇ ਪਰਮਾਤਮਾ ਦੇ ਦਰ ਤੋਂ ਟੁੱਟੇ ਹਨ ਉਹਨਾਂ ਲਈ ਹਜ਼ੂਰ ਨੇ ਸ਼ਬਦ ਵਰਤੇ ਹਨ ਬੇਮੁਖ, ਜੋ ਗੁਰੂ ਦੇ ਸਨਮੁਖ ਆਪਣੀ ਜ਼ਿੰਦਗੀ ਬਤੀਤ ਕਰਦੇ ਹਨ। ਉਹਨਾਂ ਲਈ ਹਜ਼ੂਰ ਨੇ ਸ਼ਬਦ ਵਰਤੇ ਹਨ ਮਨਮੁਖ, ਸਨਮੁਖ, ਜਿਹੜੇ ਗੁਰੂ ਤੋਂ ਪਿੱਠ ਕਰ ਲੈਂਦੇ ਨੇ, ਆਪ ਹੁਦਰਾਪਨ ਕਰਦੇ ਨੇ, ਉਹਨਾਂ ਲਈ ਗੁਰੂ ਜੀ ਨੇ ਸ਼ਬਦ ਵਰਤੇ ਨੇ ਬੇਮੁਖ। ਜਿੱਥੇ ਸੱਤ ਹੈ ਉੱਥੇ ਨਾਲ ਸ਼ਬਦ ਸਾਕਤ ਹੈ, ਜਿੱਥੇ ਮਨਮੁਖ ਹੈ ਉੱਥੇ ਸ਼ਬਦ ਬੇਮੁਖ ਹੈ। ਜਿਸ ਜਗ੍ਹਾ ਉੱਪਰ ਗੁਰਮੁਖ ਹੈ ਉਸ ਦੇ ਵਿਪਰੀਤ ਮਨਮੁਖ ਹੈ। ਜਿੱਥੇ ਸਤਿਗੁਰੂ ਨੇ ਸੁਹਾਗਣ ਦੀ ਗੱਲ ਕੀਤੀ ਹੈ ਉੱਥੇ ਨਾਲ ਦੁਹਾਗਣ ਦੀ ਵੀ ਗੱਲ ਕੀਤੀ। ਸੁਹਾਗਣ ਅਤੇ ਦੁਹਾਗਣ ਸਾਡੇ ਸਮਾਜ ਵਿੱਚ ਜੁੜੇ ਹੋਏ ਦੋ ਸ਼ਬਦ ਹਨ। ਇਹ ਦੋ ਇਸਤਰੀਆਂ ਦੇ ਵੱਖ-ਵੱਖ ਜੀਵਨ ਦੀ ਵਿਆਖਿਆ ਕਰਦੇ ਹਨ। ਸੁਹਾਗਣ ਸ਼ਬਦ, ਇਸ ਦਾ ਅੱਖਰੀ ਅਰਥ ਹੈ ਸੋਹਣੇ ਭਾਗਾਂ ਵਾਲੀ। ਜੇ ਇਸ ਦਾ ਅਰਥ ਭਾਵ ਪੂਰਤ ਕਰਨਾ ਹੋਵੇ ਤਾਂ ਸੁਹਾਗਣ ਦਾ ਅਰਥ ਹੈ ਜਿਸ ਦਾ ਪਤੀ ਜਿਉਂਦਾ ਹੋਵੇ।
ਤੇ ਦੁਹਾਗਣ ਦਾ ਅਰਥ ਹੁੰਦਾ ਹੈ ਮੰਦੇ ਭਾਗਾਂ ਵਾਲੀ। ਦੁਹਾਗਣ ਦਾ ਅਰਥ ਅਸੀਂ ਵਿਧਵਾ ਵੀ ਕਰਾਂਗੇ। ਬਾਣੀ ਵਿੱਚ ਵਿਧਵਾ ਸ਼ਬਦ ਵੀ ਆਇਆ ਹੈ। ਦੁਹਾਗਣ ਵਿੱਚ ਤੇ ਵਿਧਵਾ ਵਿੱਚ ਥੋੜ੍ਹਾ ਜਿਹਾ ਅੰਤਰ ਹੈ। ਵਿਧਵਾ ਦਾ ਅਰਥ ਹੈ ਜਿਸ ਦਾ ਪਤੀ ਸੰਸਾਰ ਤੋਂ ਕੂਚ ਕਰ ਚੁੱਕਾ ਹੋਵੇ, ਪਰ ਦੁਹਾਗਣ ਦਾ ਅਰਥ ਹੈ ਜਿਸ ਦਾ ਪਤੀ ਤਾਂ ਜਿਉਂਦਾ ਹੈ, ਪਰ ਆਪਣੇ ਪਤੀ ਨੂੰ ਛੱਡ ਕੇ ਕਿਸੇ ਦੂਜੇ ਪਤੀ ਨਾਲ ਆਪਣੇ ਅੰਦਰ ਦਾ ਨੇਹ ਪਾ ਲਿਆ ਹੈ। ਸੁਹਾਗਣ ਜਿਸ ਦਾ ਸਾਈਂ ਹੈ, ਜੋ ਸਾਈਂ ਤੇ ਭਰੋਸਾ ਕਰਕੇ ਜਿਉਂਦੀ ਹੈ ਤੇ ਜੋ ਕੁਝ ਉਸ ਦੇ ਮਾਲਕ ਨੇ ਉਸ ਨੂੰ ਕਹਿ ਦਿੱਤਾ, ਉਹ ਆਪਣੀ ਜ਼ਿੰਦਗੀ ਵਿੱਚ ਉਸੇ ਲਿਬਾਸ ਨੂੰ, ਉਸੇ ਸ਼ਿੰਗਾਰ ਨੂੰ ਅਪਣਾਉਂਦੀ ਹੈ। ਦੁਹਾਗਣ ਜਿਸ ਨੇ ਆਪਣੀ ਮਰਜ਼ੀ ਦੇ ਤਨ ਉੱਪਰ ਬਸਤਰ ਪਾਏ ਹਨ, ਜਿਸ ਨੇ ਪਤੀ ਦੇ ਬਚਨਾਂ ਦੀ ਪਰਵਾਹ ਨਾ ਕੀਤੀ ਅਤੇ ਜਿਸ ਨੇ ਆਪਣੇ ਮਾਲਕ ਦੇ ਹੁੰਦਿਆਂ ਆਪਣਾ ਮਨ ਕਿਸੇ ਹੋਰ ਨੂੰ ਦੇ ਦਿੱਤਾ, ਉਸ ਨੂੰ ਕਿਹਾ ਗਿਆ ਹੈ ਦੁਹਾਗਣ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਆਤਮਿਕ ਪੱਧਰ ਉੱਪਰ ਸੁਹਾਗਣ ਉਸ ਨੂੰ ਕਿਹਾ ਹੈ ਜਿਸ ਨੇ ਆਪਣਾ ਲਿਬਾਸ ਆਪਣੇ ਮਾਲਕ ਦੇ ਦਿੱਤੇ ਹੋਏ ਸ਼ਬਦ ਦੇ ਹੁਕਮ ਅਨੁਸਾਰ ਬਣਾ ਲਿਆ। ਸੁਹਾਗਣ ਉਹ ਹੈ ਜਿਸ ਦੇ ਸਿਰ ਉੱਪਰ ਪਾਰ ਬ੍ਰਹਮ ਪਰਮੇਸ਼ਰ ਵਾਹਿਗੁਰੂ ਜੀ ਕਾਇਮ ਹਨ। ਸੁਹਾਗਣ ਉਹ ਹੈ ਜਿਸ ਨੇ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਨੂੰ ਆਪਣੇ ਅੰਦਰ ਥਾਂ ਨਹੀਂ ਦਿੱਤੀ। ਦੁਹਾਗਣ ਇੱਕ ਪਾਸੇ ਤਾਂ ਪਰਮਾਤਮਾ ਜੀ ਦੀ ਗੱਲ ਕਰੇ ਕਿ ਮੈਂ ਰੱਬ ਨੂੰ ਮੰਨਦਾ ਹਾਂ, ਤੇ ਦੂਜੇ ਪਾਸੇ ਸਤਿਗੁਰੂ ਉੱਪਰ ਯਕੀਨ ਨਾ ਬਣਾ ਕੇ ਕਿਸੇ ਦੂਜੇ ਭਾਵ ਵਿੱਚ, ਮਾਇਆ ਵਿੱਚ ਖਚਤ ਹੋ ਜਾਏ, ਬਾਹਰ ਦੀ ਕੀਰਤਨ ਪੂਜਾ ਵਿੱਚ ਜੁੜ ਜਾਏ, ਇੱਕ ਪਾਰ ਬ੍ਰਹਮ ਪਰਮੇਸ਼ਰ ਨੂੰ ਤਿਆਗ ਕੇ ਜਿਹੜਾ ਸੰਸਾਰ ਦੇ ਪਖੰਡੀਆਂ ਪਿੱਛੇ ਤੁਰ ਪਵੇ, ਸਤਿਗੁਰੂ ਕਹਿੰਦੇ ਨੇ ਉਹ ਦੁਹਾਗਣ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮੁਤਾਬਕ ਸੁਹਾਗਣ ਕੌਣ ਹੈ? ਹਜ਼ੂਰ ਦਾ ਬਚਨ ਹੈ, ਨਾਨਕ ਸੁਹਾਗਣ ਕਾ ਕਿਆ ਚਿਹਨ ਹੈ। ਫਿਰ ਗੁਰੂ ਜੀ ਨੇ ਫਰਮਾਇਆ, ਅੰਦਰ ਸੱਚ। ਸੁਹਾਗਣ ਉਹ ਹੈ ਜਿਸ ਦੇ ਅੰਦਰ ਵਾਹਿਗੁਰੂ ਜੀ ਦਾ ਨਾਮ ਟਿਕ ਗਿਆ, ਜਿਸ ਦੇ ਅੰਦਰ ਝੂਠ ਨਹੀਂ। ਨਾਨਕ ਸੁਹਾਗਣ ਕਾ ਕਿਆ ਚਿਹਨ ਹੈ, ਅੰਦਰ ਸੱਚ ਮੁਖ ਉਜਲਾ, ਖਸਮੈ ਮਾਹੇ ਸਮਾਇ। ਹਜ਼ੂਰ ਕਹਿਣ ਲੱਗੇ ਕਿ ਸੁਹਾਗਣ ਉਹ ਨਹੀਂ ਜਿਹੜੀ ਇੱਕ ਘਰ ਵਿੱਚ ਰਹਿੰਦੀ ਹੋਵੇ, ਜਿਹੜੀ ਇੱਕ ਚੌਂਕੇ ਵਿੱਚ ਬੈਠ ਕੇ ਭੋਜਨ ਛਕਦੀ ਹੋਵੇ। ਕੰਤ ਤੇ ਕਾਮਣ ਕੇਵਲ ਉਹ ਨਹੀਂ ਜਿਹੜੇ ਇੱਕ ਮਕਾਨ ਦੀ ਛੱਤ ਥੱਲੇ ਰਹਿੰਦੇ ਹਨ। ਅਸਲ ਵਿੱਚ ਪਤੀ ਤੇ ਪਤਨੀ, ਕੰਤ ਤੇ ਕਾਮਣ, ਸੁਹਾਗਣ ਤੇ ਉਸ ਦਾ ਸੁਹਾਗ, ਉਸ ਦੀ ਪਰਿਭਾਸ਼ਾ ਇਹ ਹੈ ਕਿ ਜਿਹੜੇ ਦੇਖਣ ਨੂੰ ਸਰੀਰਕ ਤੌਰ ਤੇ ਦੋ ਲੱਗਣ, ਪਰ ਆਤਮਿਕ ਪੱਧਰ ਤੇ ਦੋਨਾਂ ਦੀ ਜੋਤ ਇੱਕ ਹੋਵੇ। ਅਸੀਂ ਅੰਮ੍ਰਿਤ ਬਚਨ ਪੜ੍ਹਦੇ ਹਾਂ, ਧੰਨ ਪਿਰ ਇਹ ਨਾ ਆਖੀਅਨ ਬਹਿਨ ਇਕੱਠੇ ਹੋਏ, ਏਕ ਜੋਤ ਦੁਇ ਮੂਰਤੀ, ਧੰਨ ਪਿਰ ਕਹੀਐ ਸੋਇ। ਉਸ ਨੂੰ ਪਤੀ ਤੇ ਪਤਨੀ ਕਹੋ ਜਿਹੜੇ ਸਰੀਰਕ ਤੌਰ ਤੇ ਦੋ ਹਨ, ਪਰ ਆਤਮਿਕ ਪੱਖੋਂ ਦੋ ਨਹੀਂ। ਸੁਹਾਗਣ ਕਦੀ ਆਪਣੇ ਪਤੀ ਤੋਂ ਆਪਣਾ ਆਪ ਲੁਕਾ ਕੇ ਨਹੀਂ ਰੱਖਦੀ। ਜਿਹੜਾ ਪਰਮਾਤਮਾ ਦੇ ਚਰਨਾਂ ਵਿੱਚ ਜੁੜਿਆ ਹੋਇਆ ਮੁਰੀਦ ਹੈ, ਉਹ ਕਦੀ ਆਪਣੇ ਅੰਦਰ ਦਾ ਭੇਦ ਆਪਣੇ ਪਰਮਾਤਮਾ ਤੋਂ ਲੁਕਾ ਕੇ ਨਹੀਂ ਰੱਖਦਾ। ਗੁਰੂ ਅਮਰਦਾਸ ਜੀ ਨੇ ਫਰਮਾਇਆ ਹੈ, ਮੈਂ ਕਾਮਣ ਮੇਰਾ ਕੰਤ ਕਰਤਾਰ। ਕਹਿੰਦੇ ਹਨ, ਮੈਂ ਆਪਣੇ ਵਾਹਿਗੁਰੂ ਜੀ ਦੀ ਕਾਮਣੀ ਹਾਂ, ਉਸ ਦੀ ਸੁਹਾਗਣ ਹਾਂ ਤੇ ਮੇਰਾ ਕੰਤ ਕਰਤਾਰ ਹੈ। ਮੈਂ ਕਾਮਣ ਮੇਰਾ ਕੰਤ ਕਰਤਾਰ, ਜੇਹਾ ਕਰਾਏ ਤੇਹਾ ਕਰੀ ਸ਼ਿੰਗਾਰ। ਇਹੋ ਜਿਹਾ ਜਿਹੋ ਜਿਹਾ ਮੇਰੇ ਕੰਤ ਨੂੰ ਸ਼ਿੰਗਾਰ ਚੰਗਾ ਲੱਗਦਾ ਹੈ, ਮੈਂ ਉਸੇ ਸ਼ਿੰਗਾਰ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ ਹੈ। ਜਾਂ ਤਿਸ ਭਾਵੈ ਤਾਂ ਕਰੇ ਭੋਗ, ਤਨ ਮਨ ਸਾਚੇ ਸਾਹਿਬ ਜੋਗ। ਮੇਰਾ ਤਨ, ਮੇਰਾ ਸਰੀਰ ਮੇਰੇ ਪਿਆਰੇ ਵਾਹਿਗੁਰੂ ਜੋਗਾ ਹੈ ਤੇ ਜਿਹੋ ਜਿਹਾ ਉਹ ਸ਼ਿੰਗਾਰ ਚਾਹੁੰਦਾ ਹੈ, ਮੈਂ ਉਹੋ ਜਿਹੇ ਸ਼ਿੰਗਾਰ ਨੂੰ ਪ੍ਰਵਾਨ ਕੀਤਾ ਹੈ।
ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਬਾਬਾ ਨਾਮਦੇਵ ਜੀ ਦਾ ਸ਼ਬਦ ਹੈ। ਕਹਿੰਦੇ ਹਨ ਕਿ ਪਤੀ ਨੂੰ ਜਿਹੜਾ ਬਸਤਰ ਚੰਗਾ ਲੱਗਦਾ ਹੈ, ਪਤਨੀ ਦਾ ਫਰਜ਼ ਬਣਦਾ ਹੈ ਕਿ ਉਸੇ ਬਸਤਰ ਨੂੰ ਆਪਣੇ ਤਨ ਉੱਪਰ ਹੰਢਾਏ। ਦੇਖ ਭੈਣੇ, ਜੇ ਪਰਮਾਤਮਾ ਪਤੀ ਨੂੰ ਤੇਰਾ ਨਾਮ ਸਿਮਰਨ ਦਾ, ਸੇਵਾ ਤੇ ਬੰਦਗੀ ਦਾ ਸ਼ਿੰਗਾਰ ਚੰਗਾ ਲੱਗਦਾ ਹੈ, ਫਿਰ ਤੂੰ ਦੁਨੀਆ ਦੇ ਚੰਚਲ ਲੋਕਾਂ ਦੀ ਪਰਵਾਹ ਨਾ ਕਰੀਂ ਤੇ ਪਰਮਾਤਮਾ ਪਤੀ ਨੂੰ ਰਿਝਾਉਣ ਲਈ ਸ਼ਿੰਗਾਰ ਕਰੀਂ, ਸੰਸਾਰ ਨੂੰ ਰਿਝਾਉਣ ਲਈ ਨਹੀਂ। ਕਈ ਵਾਰੀ ਆਪਣੇ ਪਤੀ ਨੂੰ ਰਿਝਾਉਣ ਲਈ ਜਦੋਂ ਕੋਈ ਜੀਵ ਇਸਤਰੀ ਆਪਣੇ ਤਨ ਉੱਪਰ ਬੰਦਗੀ ਦਾ, ਨਾਮ ਦਾ, ਖਿਮਾ ਦਾ, ਸਹਿਣਸ਼ੀਲਤਾ ਦਾ ਸ਼ਿੰਗਾਰ ਕਰਦੀ ਹੈ, ਤਾਂ ਦੁਨੀਆਦਾਰ ਲੋਕ ਉਸ ਦੇ ਅੰਦਰ ਨੂੰ ਸਮਝਦੇ ਨਹੀਂ, ਉਸ ਦੀ ਨਿੰਦਿਆ ਕਰਨਗੇ, ਉਸ ਦੀ ਥਾਂ ਥਾਂ ਤੇ ਬਦਨਾਮੀ ਕਰਨਗੇ। ਪਰ ਜੇ ਪਿਆਰੇ ਪਤੀ ਨੂੰ ਰਿਝਾਉਣਾ ਹੈ ਤਾਂ ਉਹ ਪਤੀ ਨੂੰ ਸਨਮੁਖ ਰੱਖ ਕੇ ਤੁਰਦੀ ਹੈ, ਸੰਸਾਰ ਦੀਆਂ ਗੱਲਾਂ ਦੀ ਕਦੀ ਪਰਵਾਹ ਨਹੀਂ ਕਰਦੀ। ਭਗਤ ਨਾਮਦੇਵ ਜੀ ਦਾ ਸ਼ਬਦ ਹੈ, ਮੈਂ ਬਉਰੀ ਮੇਰਾ RAM ਪਤਾਰ, ਰਚ ਰਚ ਤਾਂ ਕੋ ਕਰੂੰ ਸ਼ਿੰਗਾਰ। ਮੈਂ ਆਪਣੇ ਤਨ ਉੱਪਰ ਸ਼ਿੰਗਾਰ ਦੁਨੀਆ ਨੂੰ ਦਿਖਾਉਣ ਲਈ ਨਹੀਂ, ਮੈਂ ਆਪਣੇ ਤਨ ਉੱਪਰ ਸ਼ਿੰਗਾਰ ਕਰਦੀ ਹਾਂ ਆਪਣੇ ਵਾਹਿਗੁਰੂ ਜੀ ਨੂੰ ਖੁਸ਼ ਕਰਨ ਲਈ। ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ। ਤਿੰਨ ਵਾਰੀ ਸ਼ਬਦ ਕਿਹਾ ਹੈ ਕਿ ਹੇ ਲੋਕੋ, ਤੁਸੀਂ ਮੇਰੇ ਸ਼ਿੰਗਾਰ ਨੂੰ ਦੇਖ ਕੇ ਮੇਰੀ ਨਿੰਦਿਆ ਕਰਦੇ ਹੋ, ਤੁਸੀਂ ਮੇਰੇ ਤਨ ਨੂੰ ਦੇਖ ਕੇ ਮੇਰੀ ਬਦਨਾਮੀ ਕਰਦੇ ਹੋ, ਤੁਸੀਂ ਮੇਰੇ ਸਰੀਰ ਨੂੰ ਦੇਖ ਕੇ ਆਪਣਾ ਮੂੰਹ ਜੋੜ ਕੇ ਮੇਰੀਆਂ ਬਾਤਾਂ ਕਰਦੇ ਹੋ, ਜੀ ਸਦਕੇ ਕਰੋ, ਪਰ ਮੈਂ ਆਪਣਾ ਤਨ ਤੇ ਮਨ ਵਾਹਿਗੁਰੂ ਨੂੰ ਦੇ ਚੁੱਕੀ ਹਾਂ ਤੇ ਇਸ ਤਨ ਉੱਪਰ ਜਿਹੜਾ ਸ਼ਿੰਗਾਰ ਵਾਹਿਗੁਰੂ ਨੂੰ ਭਾਉਂਦਾ ਹੈ ਉਹੀ ਕੀਤਾ ਜਾਏਗਾ, ਜੋ ਸੰਸਾਰ ਨੂੰ ਭਾਉਂਦਾ ਹੈ ਉਹ ਨਹੀਂ। ਤਨ ਮਨ RAM ਪਿਆਰੇ ਜੋਗ, ਬਾਦ ਬਿਬਾਦ ਕਾਹੂ ਸਿਉ ਨਾ ਕੀਜੈ। ਜੇ ਆਪਣੇ ਸਾਈਂ ਨੂੰ ਖੁਸ਼ ਕਰਨਾ ਹੈ ਤਾਂ ਕੀ ਲੋੜ ਹੈ ਦੁਨੀਆ ਦੇ ਝਗੜੇ ਵਿੱਚ ਪੈਣ ਦੀ?
ਜੇ ਮੇਰੇ ਤਨ ਦੇ ਸ਼ਿੰਗਾਰ ਨੂੰ ਦੇਖ ਕੇ ਦੁਨੀਆ ਖੁਸ਼ ਨਹੀਂ ਹੁੰਦੀ ਤਾਂ ਕੀ ਲੋੜ ਹੈ ਇਹਨਾਂ ਲੋਕਾਂ ਨੂੰ ਪ੍ਰਸੰਨ ਕਰਨ ਦੀ? ਕਿਸੇ ਨਾਲ ਵਾਦ ਵਿਵਾਦ ਦੀ ਥਾਂ ਆਪਣੇ ਵਾਹਿਗੁਰੂ ਜੀ ਦੇ ਨਾਮ ਰਸ ਦੇ ਪਿਆਲੇ ਨੂੰ ਡੱਕ ਡੱਕ ਕਰਕੇ ਪੀ ਲੈ। ਬਾਦ ਬਿਬਾਦ ਕਾਹੂ ਸਿਉ ਨਾ ਕੀਜੈ, ਰਸਨਾ ਰਾਮ ਰਸਾਇਣ ਪੀਜੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮੁਤਾਬਕ ਜਿਵੇਂ ਸੰਸਾਰੀ ਤੌਰ ਤੇ ਜਿਹੜੀ ਸੁਹਾਗਣ ਪਤੀਵਰਤਾ ਇਸਤਰੀ ਹੈ, ਭਾਗਾਂ ਵਾਲੀ, ਉਹ ਕਦੀ ਆਪਣੇ ਸੁਆਮੀ ਨੂੰ ਉਲਾਮਾ ਨਹੀਂ ਦਿੰਦੀ। ਜਿਹੜੀ ਚੰਚਲ ਹੈ, ਜਿਹੜੀ ਪਤੀ ਨੂੰ ਅੰਦਰੋਂ ਪਿਆਰ ਨਹੀਂ ਕਰਦੀ, ਉਹ ਕਈ ਵਾਰੀ ਉਹ ਪਤੀ ਦੀ ਕੀਤੀ ਹੋਈ ਉੱਪਰ ਉਲਾਮਾ ਦੇਣ ਲੱਗ ਪਏਗੀ। ਕਬੀਰ ਸਾਹਿਬ ਕਹਿੰਦੇ ਹਨ ਕਿ ਪ੍ਰਮਾਤਮਾ ਪ੍ਰੇਮ ਦਾ ਭੁੱਖਾ ਹੈ। ਉਹ ਨਾ ਤਾਂ ਬਾਹਰ ਦੇ ਧਨ ਪਦਾਰਥ ਦੇਖਦਾ ਹੈ, ਨਾ ਸਿਆਣਪਾਂ ਦੇਖਦਾ ਹੈ ਤੇ ਨਾ ਮੇਰੇ ਪ੍ਰਮਾਤਮਾ ਜੀ ਕਿਸੇ ਦੀ ਪਦਵੀ ਦੇਖਦੇ ਹਨ। ਫਿਰ ਕੀ ਦੇਖਦੇ ਹਨ? ਕਹਿਣ ਲੱਗੇ, ਜਿਸ ਦੇ ਅੰਦਰ ਦੀ ਭਾਵਨਾ ਹੋ ਜਾਏ, ਪਰਮਾਤਮਾ ਉਸ ਦੀਆਂ ਸੁੱਕੀਆਂ ਰੋਟੀਆਂ ਤੇ ਪਾਟੇ ਕੱਪੜਿਆਂ ਨੂੰ ਵੀ ਸਵੀਕਾਰ ਕਰ ਲੈਂਦਾ ਹੈ। ਸੁਹਾਗਣ ਉਹ ਨਹੀਂ ਜਿਹੜੀਆਂ ਪਤੀ ਤੋਂ ਦੂਰੀ ਬਣਾ ਕੇ ਕਿਸੇ ਦੂਸਰੇ ਵੱਲ ਝਾਕਣ। ਸੁਹਾਗਣ ਉਹ ਹੈ ਜਿਹੜੀ ਲੱਖਾਂ ਮਨਮੁਖਾਂ ਦੀ ਭੀੜ ਵਿੱਚ ਵੀ ਤੁਰਦੀ ਹੋਵੇ, ਪਰ ਉਸ ਨੂੰ ਅੰਤਰ ਆਤਮੇ ਸਤਿਨਾਮ ਵਾਹਿਗੁਰੂ ਕਹਿਣਾ ਨਾ ਭੁੱਲੇ। ਅੱਜ ਧੰਨ ਗੁਰੂ ਅਮਰਦਾਸ ਜੀ ਨੇ ਪਹਿਲੀ ਤੁਕ ਵਿੱਚ ਉਸ ਦੀ ਗੱਲ ਕੀਤੀ ਜਿਸ ਨੇ ਰੱਬ ਨੂੰ ਛੱਡ ਕੇ ਕਿਸੇ ਪਰ ਪੁਰਖ ਨਾਲ ਪਿਆਰ ਕੀਤਾ ਹੈ। ਸੂਹੈ ਵੇਸ ਕਾਮਣ ਕੁਲਖਣੀ, ਜੋ ਪ੍ਰਭ ਛੋਡ ਪਰ ਪੁਰਖ ਧਰੇ ਪਿਆਰ। ਸੂਹਾ ਵੇਸ, ਜਿਸ ਨੂੰ ਅਸੀਂ ਕਸੁੰਬੀ ਰੰਗ ਕਹਿੰਦੇ ਹਾਂ। ਮਜੀਠ ਅਤੇ ਕਸੁੰਬਾ ਦੋ ਰੰਗ ਮੰਨੇ ਗਏ ਹਨ ਬਾਣੀ ਵਿੱਚ। ਮਜੀਠ ਦਾ ਅਰਥ ਕਰਦੇ ਹਾਂ ਪੱਕਾ ਰੰਗ ਤੇ ਕਸੁੰਬੇ ਦਾ ਅਰਥ ਕੀਤਾ ਜਾਂਦਾ ਹੈ ਕੱਚਾ ਰੰਗ। ਮਜੀਠ ਪੱਕਾ ਕਿਉਂ ਹੈ ਤੇ ਕਸੁੰਬ ਕੱਚਾ ਕਿਉਂ ਹੈ? ਜਿਹੜਾ ਮਜੀਠ ਦਾ ਰੰਗ ਹੈ, ਇਹ ਅਸਲ ਵਿੱਚ ਬਾਹਰ ਪ੍ਰਗਟਾਵਾ ਘੱਟ ਕਰਦਾ ਹੈ। ਮਜੀਠ ਦੀਆਂ ਗੰਢੀਆਂ ਦੀਆਂ ਜ਼ਮੀਨ ਵਿੱਚ ਜੜ੍ਹਾਂ ਹਨ।
ਪਰਮਾਤਮਾ ਨੇ ਕੁਝ ਅਜਿਹੇ ਪਦਾਰਥ ਪੈਦਾ ਕੀਤੇ ਨੇ ਜਿਹੜੇ ਜ਼ਮੀਨ ਵਿੱਚ ਪਲਦੇ ਨੇ ਤੇ ਦਿਖਾਵਾ ਨਹੀਂ ਕਰਦੇ। ਗਾਜਰਾਂ, ਮੂਲੀਆਂ, ਆਲੂਆਂ ਅਤੇ ਸ਼ਲਗਮਾਂ ਦੀਆਂ ਸ਼ਾਖਾਵਾਂ ਤਾਂ ਬਾਹਰ ਦਿਸਣਗੀਆਂ, ਪਰ ਜਿਹੜਾ ਅਸਲੀ ਤੱਤ ਆ ਉਹ ਜ਼ਮੀਨ ਵਿੱਚ ਹੋਏਗਾ। ਮਜੀਠ ਇਸੇ ਤਰ੍ਹਾਂ ਹੈ, ਕਿਉਂਕਿ ਮਜੀਠ ਦਾ ਰੰਗ ਮੰਨਿਆ ਹੈ, ਕਿਉਂਕਿ ਜਿਹੜਾ ਨਾਮ ਆ, ਨਾਮ ਨੂੰ ਮਜੀਠ ਦਾ ਰੰਗ ਮੰਨਿਆ ਹੈ। ਜ਼ਮੀਨ ਨੂੰ ਪੁੱਟ ਕੇ ਉਹਨਾਂ ਨੂੰ ਕੱਢਿਆ ਜਾਂਦਾ, ਪਰਤ ਕੇ ਉਖਲੀ ਵਿੱਚ ਕੁੱਟਿਆ ਜਾਂਦਾ, ਚੱਕੀ ਵਿੱਚ ਉਸ ਨੂੰ ਪੀਸਿਆ ਜਾਂਦਾ, ਫਿਰ ਅੱਗ ਉੱਪਰ ਰੱਖ ਕੇ ਉਸ ਨੂੰ ਤਪਾਇਆ ਜਾਂਦਾ ਹੈ। ਭਾਈ ਗੁਰਦਾਸ ਕਹਿੰਦੇ ਹਨ ਕਿ ਮਜੀਠ ਇਸ ਕਰਕੇ ਪੱਕਾ ਹੈ ਕਿਉਂਕਿ ਉਹ ਜ਼ਮੀਨ ਦੇ ਥੱਲੇ ਰਹਿੰਦਾ ਹੈ। ਮਜੀਠ ਇਸ ਕਰਕੇ ਪੱਕਾ ਹੈ ਕਿਉਂਕਿ ਉਹ ਸਾਧਨਾ ਕਰਦਾ ਹੈ। ਮਜੀਠ ਇਸ ਕਰਕੇ ਪੱਕਾ ਹੈ ਕਿਉਂਕਿ ਉਹ ਆਪਣੇ ਆਪ ਨੂੰ ਅੱਗ ਉੱਪਰ ਉਬਾਲ ਕੇ ਆਪਣੇ ਅੰਦਰੋਂ ਰੰਗ ਪੈਦਾ ਕਰਦਾ ਹੈ। ਜਿਹੜਾ ਕਸੁੰਭਾ ਹੈ, ਇਸ ਦੀਆਂ ਜੜ੍ਹਾਂ ਧਰਤੀ ਵਿੱਚ ਰਹਿੰਦੀਆਂ ਹਨ ਤੇ ਫੁੱਲ ਉਸ ਦਾ ਬਾਹਰ ਮੁਖੀ, ਜਿਵੇਂ ਸੂਰਜਮੁਖੀ ਇਸ ਤਰ੍ਹਾਂ ਬਾਹਰੋਂ ਚਮਕਾਂ ਮਾਰਦਾ ਹੈ। ਜਿੰਨਾ ਬਾਹਰੋਂ ਪ੍ਰਗਟਾਵਾ ਕਰਦਾ ਹੈ, ਓਨਾ ਕੱਚਾ ਹੈ। ਜਦੋਂ ਇਸ ਫੁੱਲ ਦਾ ਰੰਗ ਕੋਈ ਚਾੜ੍ਹਦਾ ਹੈ ਤਾਂ ਠੰਡੇ ਪਾਣੀ ਨਾਲ ਉਤਰ ਜਾਂਦਾ ਹੈ। ਤੇ ਮਜੀਠ ਦਾ ਰੰਗ ਜਿਸ ਕੱਪੜੇ ਉੱਪਰ ਚੜ੍ਹ ਜਾਏ, ਕੱਪੜੇ ਦੀਆਂ ਤੰਦਾਂ ਪਾਟ ਜਾਣਗੀਆਂ, ਪਰ ਮਜੀਠ ਦਾ ਰੰਗ ਕਦੇ ਨਹੀਂ ਉਤਰੇਗਾ। ਜਿਹੜੇ ਕਸੁੰਭੜੇ ਹਨ, ਥਾਂ ਥਾਂ ਤੇ ਪ੍ਰਗਟਾਵਾ ਕਰਦੇ ਹਨ, ਕਸੁੰਭੇ ਦਾ ਫੁੱਲ ਬਣ ਕੇ ਮੇਰੇ ਕੋਲ ਇੰਨਾ ਧਨ ਹੈ, ਮੇਰੀ ਇੰਨੀ ਕਮਾਈ, ਮੇਰੀ ਇੰਨੀ ਸੇਵਾ, ਮੇਰਾ ਇੰਨਾ ਨੇਮ, ਮੇਰਾ ਇੰਨਾ ਧਨ ਪਦਾਰਥ। ਪਰ ਚੇਤੇ ਰੱਖਿਓ, ਜਿਹੜੇ ਫੁੱਲ ਬਾਹਰੋਂ ਪ੍ਰਗਟਾਵਾ ਕਰਦੇ ਹਨ ਉਹ ਕੱਚੇ ਕਸੁੰਭੜੇ ਖਿੰਨ ਵਿੱਚ ਖੁਰ ਜਾਂਦੇ ਹਨ, ਅਤੇ ਜਿਹੜੇ ਕਮਾਈ ਵਾਲੇ ਹਨ ਮਜੀਠ ਦੀ ਤਰ੍ਹਾਂ ਧਰਤੀ ਦੇ ਥੱਲੇ ਰਹਿੰਦੇ ਹਨ, ਪਰ ਕਿਸੇ ਨੂੰ ਪਤਾ ਨਹੀਂ ਕਿ ਕਿਸ ਤਰ੍ਹਾਂ ਜੀਵਨ ਕਮਾਈ ਜਾਂਦੇ ਹਨ। ਕਈ ਵਾਰੀ ਬਾਹਰੋਂ ਦੇਖਣ ਨੂੰ ਲੱਗਦਾ ਹੈ ਕਿ ਇਹ ਬੰਦਾ ਰੋਜ਼ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਬੈਠਾ ਹੈ, ਇਸ ਦੇ ਕੱਪੜੇ ਮੈਲੇ ਹਨ, ਤੇ ਦੇਖਣ ਵਾਲੇ ਕਹਿਣਗੇ ਰੋਜ਼ ਇੱਥੇ ਬੈਠਾ ਹੁੰਦਾ ਹੈ। ਪਰ ਕੀ ਪਤਾ ਹੈ, ਜਿਵੇਂ ਉਖਲੀ ਵਿੱਚ ਪਾ ਕੇ ਮਜੀਠ ਨੂੰ ਕੁੱਟਿਆ ਜਾਂਦਾ ਹੈ, ਇਹ ਸ਼ਬਦ ਦੀ ਉਖਲੀ ਵਿੱਚ ਪਾ ਕੇ ਆਪਣੇ ਮਨ ਨੂੰ ਕਿੰਨਾ ਕੁ ਕੁੱਟਦਾ ਪਿਆ ਹੈ। ਗੁਰੂ ਅਮਰਦਾਸ ਜੀ ਨੇ ਕਿਹਾ ਕਿ ਸੂਹਾ ਵੇਸ ਉਸ ਕੁਲੱਖਣੀ ਨੇ ਬਣਾਇਆ ਹੈ ਜਿਸ ਨੇ ਪ੍ਰਮਾਤਮਾ ਨੂੰ ਛੱਡ ਦਿੱਤਾ ਹੈ ਤੇ ਦੂਜੇ ਭਾਵ ਵਿੱਚ ਪਰਪੁਰਖ ਨੂੰ ਆਪਣਾ ਆਪ ਸਮਰਪਿਤ ਕੀਤਾ ਹੈ। ਉਸ ਸੀਲ ਨਾ ਸੰਜਮ ਸਦਾ ਝੂਠ ਬੋਲੇ, ਮਨਮੁਖ ਕਰਮ ਖੁਆਰ। ਸੀਲ ਦਾ ਅੱਖਰੀ ਅਰਥ ਕਰਾਂਗੇ, ਉਹ ਧਰਮ ਜਿਹੜਾ ਇੱਕ ਸੁਹਾਗਣ ਆਪਣੇ ਪਤੀ ਲਈ ਨਿਭਾਉਂਦੀ ਹੈ, ਉਸ ਦੇ ਕੋਲ ਪਤੀਵਰਤਾ ਧਰਮ ਨਹੀਂ, ਉਸ ਦਾ ਆਪਣੀਆਂ ਇੰਦਰੀਆਂ ਉੱਪਰ ਵੀ ਕਾਬੂ ਨਹੀਂ। ਜਿਹੜਾ ਇੱਕ ਪ੍ਰਮਾਤਮਾ ਦਾ ਬਣ ਕੇ ਨਹੀਂ ਰਿਹਾ, ਚੇਤੇ ਰੱਖਿਓ, ਉਹ ਦੁਨੀਆ ਵਿੱਚ ਕਦੇ ਕਿਸੇ ਦਾ ਬਣ ਕੇ ਨਹੀਂ ਰਹਿ ਸਕਦਾ। ਮਨਮੁਖ ਬਿਰਤੀ ਉਸ ਨੂੰ ਆਪਣੇ ਅੰਦਰ ਅਖਤਿਆਰ ਉਸਨੇ ਕੀਤੀ ਹੈ। ਜਿਸ ਪੂਰਬ ਹੋਵੈ ਲਿਖਿਆ, ਤਿਸ ਸਤਿਗੁਰ ਮਿਲੈ ਪਤਾਰ। ਪਰ ਜਿਸ ਦੇ ਮਸਤਕ ਦੇ ਭਾਗ ਵਾਹਿਗੁਰੂ ਜੀ ਨੇ ਧੁਰੋਂ ਹੀ ਲਿਖ ਦਿੱਤੇ ਹਨ, ਉਹ ਮਨਮੁਖ ਨਹੀਂ, ਉਸ ਨੂੰ ਸਤਿਗੁਰੂ ਪਤਾਰ ਮਿਲ ਗਿਆ। ਪੂਰਬਲੇ ਲਿਖੇ ਤੋਂ ਬਿਨਾਂ ਸਤਿਗੁਰੂ ਮਿਲਦਾ ਵੀ ਨਹੀਂ। ਸੂਹਾ ਵੇਸ ਸਭ ਉਤਾਰ ਧਰੇ, ਗਲ ਪਹਿਰੈ ਖਿਮਾ ਸ਼ਿੰਗਾਰ। ਜਿਨ੍ਹਾਂ ਨੂੰ ਪੂਰਬਲੇ ਲੇਖ ਲਿਖੇ ਕਰਕੇ ਸਮਰੱਥ ਗੁਰੂ ਮਿਲ ਪਿਆ, ਉਹਨਾਂ ਨੇ ਸੂਹਾ ਵੇਸ ਲਾਹ ਦਿੱਤਾ। ਕਿਹੜਾ ਲਿਬਾਸ ਪਾ ਲਿਆ? ਆਪਣੇ ਅੰਤਰ ਆਤਮੇ ਖਿਮਾ ਦਾ ਸ਼ਿੰਗਾਰ ਪਾ ਲਿਆ। ਸੰਸਾਰ ਦਾ ਲੋਭ ਦਾ ਚੋਲਾ ਉਹ ਉਤਰ ਗਿਆ। ਤੇ ਗੁਰੂ ਜੀ ਕੋਲ ਗਈ ਤਾਂ ਸਤਿਗੁਰੂ ਨੇ ਕਿਹਾ, ਦੇਖ ਭੈਣੇ, ਚੋਲਾ ਇਹ ਪਾਈਂ। ਸੰਤਾਂ ਕੀ ਹੋਏ ਦਾਸਰੀ, ਇਹ ਅਚਾਰਾ ਸਿੱਖ ਰੀ। ਸਗਲ ਗੁਣਾ ਗੁਣ ਊਤਮੋ, ਭਰਤਾ ਦੂਰ ਨ ਪਿਖ ਰੀ। ਇਹ ਮਨ ਸੁੰਦਰ ਆਪਣਾ, ਹਰ ਨਾਮ ਮਜੀਠੈ ਰੰਗ ਰੀ। ਤਿਆਗ ਸਿਆਣਪ ਚਾਤਰੀ, ਤੂੰ ਜਾਣ ਗੋਪਾਲੈ ਸੰਗ ਰੀ। ਭਰਤਾ ਕਹੈ ਸੋ ਮਾਨੀਐ, ਇਹ ਸ਼ਿੰਗਾਰ ਬਣਾਏ ਰੀ। ਉਸ ਨੇ ਭੈੜੇ ਮੈਲੇ ਕੱਪੜੇ ਲਾਹ ਦਿੱਤੇ। ਇਸ ਦਾ ਭਾਵ ਜਿਹੜੀਆਂ ਅੰਦਰ ਮੈਲੀਆਂ ਵਾਸ਼ਨਾਵਾਂ ਸਨ, ਗੰਦੀਆਂ ਬਿਰਤੀਆਂ ਸਨ, ਗੁਰੂ ਨੇ ਕਿਰਪਾ ਕੀਤੀ ਤੇ ਗੰਦੀ ਬਿਰਤੀ ਅੰਦਰੋਂ ਚਲੀ ਗਈ, ਖਿਮਾ ਦਾ ਸ਼ਿੰਗਾਰ ਕਰ ਲਿਆ। ਤੇ ਇਹ ਜਿਹੜਾ ਸ਼ਿੰਗਾਰ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਬਹੁਤ ਭਾਉਂਦਾ ਹੈ। ਵਾਹਿਗੁਰੂ ਜੀ ਇਸ ਖਿਮਾ ਦੇ ਸ਼ਿੰਗਾਰ ਉੱਤੇ, ਸ਼ੁਭ ਗੁਣਾਂ ਦੇ ਸ਼ਿੰਗਾਰ ਦੇ ਉੱਤੇ ਬਹੁਤ ਪ੍ਰਸੰਨ ਹੁੰਦੇ ਹਨ।
ਬਾਕੀ ਦੇ ਸ਼ਬਦ ਦੀਆਂ ਕਥਾ ਵਿਚਾਰਾਂ ਅਸੀਂ ਆਉਣ ਵਾਲੇ ਸਮੇਂ ਵਿੱਚ ਕਰਾਂਗੇ। ਅੱਜ ਦੇ ਵਕਤ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ, ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।